ਬੀਤੇ ਦਿਨੀ ਭਾਜਪਾ ਆਗੂ ਗੇਜਾ ਰਾਮ ਵੱਲੋਂ ਦਿੱਤੇ ਗਏ ਬਿਆਨ ਤੇ ਵਿਵਾਦ ਖੜਾ ਹੋ ਗਿਆ। ਇਸ ਤੇ ਕੁਲਦੀਪ ਸਿੰਘ ਧਾਲੀਵਾਲ ਨੇ ਸਖਤ ਇਤਰਾਜ਼ ਜ਼ਾਹਰ ਕੀਤਾ। ਉਹਨਾਂ ਕਿਹਾ ਕਿ ਭਾਜਪਾ ਆਗੂ ਦਾ ਬਿਆਨ ਨਿੰਦਣਯੋਗ ਹੈ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਸਾਡਾ ਫੰਡ ਰੋਕੀ ਬੈਠੀ ਹੈ, ਹੜ੍ਹਾਂ ਦੇ ਨੁਕਸਾਨ ਦਾ ਸਾਡੇ ਕਿਸਾਨਾਂ ਨੂੰ ਕੁਝ ਨਹੀਂ ਦਿੱਤਾ ਗਿਆ। ਇਹ ਬਿਆਨ ਭਾਜਪਾ ਦੀ ਪੰਜਾਬ ਵਿਰੋਧੀ ਸੋਚ ਨੂੰ ਪ੍ਰਗਟਾਉਂਦਾ ਹੈ।
ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ। ਇਹਦਾ ਮਕਸਦ ਹੈ ਕਿ ਭਾਰਤ ਇੱਕ ਹੈ, ਸਟੇਟਾਂ ਅਲੱਗ-ਅਲੱਗ ਹੋ ਸਕਦੀ ਪਰ ਦਿਲ ਸਭ ਦਾ ਇੱਕ ਹੈ। ਅਸੀਂ ਸਾਰੇ ਹੀ ਕਿਸੇ ਦੀ ਬੁਰਾਈ ਨਹੀਂ ਕਰਨੀ। ਫਰੀਦਾ ਮੰਦਾ ਕਿਸ ਨੂੰ ਆਖੀ ਜਦ ਆਪੇ ਮੰਦਾ ਹੋ। ਇਹ ਜਿਹੜੇ ਕਿਸਾਨ ਵੀਰ ਬੈਠੇ ਹੈ, ਇਹ ਸਾਡੇ ਚੋਂ ਹੈ, ਸਾਡਾ ਪਰਿਵਾਰ ਹੈ, ਪਰ ਇਹ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰਦੇ ਆ, ਪਰ ਮਜ਼ਦੂਰਾਂ ਦੀ ਗੱਲ ਨਾਰੇ 'ਚ ਹੀ ਕਰਦੇ, ਪ੍ਰੈਕਟੀਕਲ ਕੁਛ ਨਹੀਂ ਕਰਦੇ। ਜਿਹੜੇ ਇੱਥੇ ਬੈਠੇ ਆ ਮੇਰੇ ਵੀਰ, ਇਹਨਾਂ ਨੂੰ ਪੁੱਛੋ ਤਾਂ ਤੁਹਾਡੇ ਨਾਲ ਮਜ਼ਦੂਰ ਕਿੰਨੇ ਕੁ ਹੈ? ਕਹਿੰਦੇ ਆਰਐਸਐਸ ਦੀ ਗੱਲ ਹੈ। ਵੀਰੋ, ਨੌਵੇਂ ਪਾਤਸ਼ਾਹੀ ਨੇ ਹਿੰਦ ਦੀ ਚਾਦਰ ਉਹ ਕਿਹਦੇ ਵਾਸਤੇ ਕੀਤਾ ਦਿੱਤਾ ਸੀ? ਸ਼ੀਸ਼ ਕਿਹਦੇ ਵਾਸਤੇ ਦਿੱਤਾ? ਉਹ ਹਿੰਦੂਆਂ ਵਾਸਤੇ ਦਿੱਤਾ। ਹਿੰਦ ਦੀ ਚਾਦਰ ਬਣੀ। ਅੱਜ ਇਹਨਾਂ ਨੂੰ ਪੁੱਛੀਏ ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ। ਉਹਨਾਂ ਨੇ ਆਪਣੇ ਆਪ ਨੂੰ ਵਾਰਤਾ, ਉਹਨਾਂ ਦੇ ਬੱਚੇ ਵਾਰੇ ਗਏ, ਉਹਨਾਂ ਦਾ ਪੁੱਤ ਵਾਰਿਆ ਗਿਆ, ਉਹਨਾਂ ਦੀ ਮਾਤਾ ਜੀ ਵਾਰੀ ਗਈ, ਗੁਰੂ ਗੋਬਿੰਦ ਸਿੰਘ ਜੀ। ਉਹ ਕਿਹਦੇ ਵਾਸਤੇ ਵਾਰੇ ਆ? ਉਹ ਹਿੰਦ ਦੀ ਚਾਦਰ ਵਾਸਤੇ ਵਾਰੇ ਆ। ਅੱਜ ਇਹਨਾਂ ਨੂੰ ਪੁੱਛਦੇ ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ, ਇੱਕੋ ਹੀ ਰੱਟਾ, ਕਹਿੰਦੇ ਜੀ ਇੱਥੇ ਆਰਐਸਐਸ ਹੈ। ਉਹ ਆਰਐਸਐਸ ਦੀ ਜਿਹੜੀ ਸੋਚ ਹੈ, ਉਹ ਹਿੰਦੁਸਤਾਨ ਦੀ ਗੱਲ ਹੈ, ਉਹ ਕਿਸੇ ਦੀ ਗੱਲ ਨਹੀਂ ਹੈ। ਇੱਥੇ ਫਿਰਕਾ ਪ੍ਰਸਤੀ ਕੋਈ ਕਿਸੇ ਦਾ ਲੈਣ ਦੇਣ ਨਹੀਂ ਹੈ। ਇੱਥੇ ਕੇਵਲ ਮਾਨਸ ਕੀ ਜਾਤ ਸਭੇ ਮੇ ਇੱਕੋ ਪਹਿਚਾਨ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਬਾਣੀ ਚ ਬਿਲਕੁਲ ਲਿਖਿਆ ਕਿ ਅਵਲ ਅੱਲਾ ਨੂਰ ਉਪਾਏ, ਏਕ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੋ ਭਲੇ ਕੋ ਮੰਦੇ। ਭਾਈ, ਇਹ ਸਾਰੇ ਇੱਕ ਹੀ ਆਪਾਂ ਉਹ ਚੋਂ ਹੈ, ਇੱਕੋ ਹੀ ਗੁਰੂ ਦੇ ਬੱਚੇ ਹੈ, ਇੱਕੋ ਹੀ ਸਾਰੀ ਸੰਤਾਨ ਹੈ। ਇੱਥੇ ਵੱਖੋ ਵੱਖ 1699 ਤੋਂ ਆਪਾਂ ਵੱਖ ਹੋ ਗਏ ਹੈ, ਪਰ ਹੈ ਤਾਂ ਇੱਕੋ ਹੀ ਚੀਜ਼ ਹੈ। ਕੋਈ ਗੱਲ ਨਹੀਂ ਮੇਰੇ ਵੀਰੋ, ਜਿਹੜੇ ਬੈਠੇ ਤੁਹਾਨੂੰ ਮੁਬਾਰਕਬਾਦ ਹੈ। ਤੁਸੀਂ ਆਪਣਾ ਕੰਮ ਕਰੋ। ਇੱਥੇ ਬੱਚਿਆਂ ਦੇ ਲਈ ਇਹ ਜਿਹੜੀ ਦੌੜਾਂ ਕੀਤੀਆਂ, ਇੱਥੇ ਪੰਜਾਬ ਅੱਜ ਨਸ਼ੇ 'ਚ ਮਰ ਰਿਹਾ, ਅੱਜ ਪੰਜਾਬ ਦਾ ਨੌਜਵਾਨ ਖਤਮ ਹੋ ਰਿਹਾ, ਉਹਦੇ ਬਾਰੇ ਤੁਹਾਡੀ ਕੋਈ ਸੋਚ ਨਹੀਂ। ਪਰ ਧਰਨੇ ਲਾ ਲਓ, ਧਰਨੇ ਲਾ ਲਓ, ਤੁਸੀਂ ਤਾਂ ਆਪਣੀ ਦੁਕਾਨਦਾਰੀ ਧਰਨੇ ਲਾ ਕੇ ਚਲਾ ਲੈਂਦੇ ਆ, ਪਰ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰਦੇ ਨਾ, ਉਹਨਾਂ ਨੂੰ ਜਾ ਕੇ ਦੇਖੋ, ਤਰਨਤਾਰਨ, ਅੰਮ੍ਰਿਤਸਰ 'ਚ, ਗੁਰਦਾਸਪੁਰ 'ਚ ਆ ਕੇ ਦੇਖੋ, ਜਿਨ੍ਹਾਂ ਦੇ ਘਰਾਂ ਦੇ ਘਰ, ਜਿਨ੍ਹਾਂ ਦੇ ਘਰਾਂ ਵਾਲੀਆਂ ਉੱਜੜ ਗਈਆਂ।
ਕੋਈ ਸਹਾਨੁਭੂਤੀ ਦੇਵੋ, ਉਹਨਾਂ ਨੂੰ ਸੰਭਾਲੋ, ਫਿਰ ਕਿਸਾਨ ਯੂਨੀਅਨ ਦੀ ਗੱਲ ਕਰੋ। ਕਿਸਾਨ ਹੈ ਤਾਂ ਜਹਾਨ ਹੈ। ਕੱਲਾ ਕਿਸਾਨ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ। ਇਹ ਮੋਦੀ ਸਾਹਿਬ ਹੈ ਜਿਹੜਾ ਇੱਕ ਇੱਕ ਬੰਦੇ ਦੇ ਖਾਤੇ 'ਚ 2-2 ਹਜ਼ਾਰ ਰੁਪਏ ਆਏ ਮਹੀਨੇ ਕਿਸਾਨਾਂ ਦੇ ਖਾਤੇ 'ਚ ਪਾ ਰਿਹਾ। ਭਾਈ, ਜੇ ਤੁਹਾਨੂੰ ਇੰਨੇ ਹੀ ਮਾੜਾ ਲੱਗਦਾ, ਫਿਰ ਆਪਣਾ 2-2 ਹਜ਼ਾਰ ਰੁਪਏ ਵਾਪਸ ਮੋੜੋ। ਕਿਉਂ ਲੈ ਰਹੇ ਮੋਦੀ ਸਾਹਿਬ ਦੇ ਪੈਸੇ? ਆਟਾ ਦਾਲ ਸਕੀਮ ਕਿਉਂ ਲੈ ਰਹੇ ਹੋ? ਨਰੇਗਾ ਕਿਉਂ ਲੈ ਰਹੇ ਹੋ? ਕੱਚੇ ਮਕਾਨ ਕਿਉਂ ਬਣਾ ਰਹੇ ਹੋ? ਇਹ ਮੋਦੀ ਸਾਹਿਬ ਦੇ ਚਾਰੇ ਪੈਸੇ। ਤੁਸੀਂ ਜਦੋਂ ਇੱਕ ਗੱਲ ਕਰੋ, ਆ ਜਿਹੜਾ ਪੰਜਾਬ ਅੱਜ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਅੱਜ ਜਵਾਨੀ ਤੋਂ ਖਤਮ ਹੋ ਰਿਹਾ, ਜਿਹੜੀ ਆਮ ਆਦਮੀ ਦੀ ਸਰਕਾਰ ਹੈ ਨਾ, ਇਹ ਸਾਰੇ ਜਿਹੜੇ ਬਾਹਰ ਦੀ ਸਟੇਟਾਂ ਦੇ ਬੰਦੇ ਆ, ਇਹ ਉਹਨੂੰ ਲੁਟਾ ਰਹੀ ਹੈ ਮਾਲ, ਉਹਦੇ ਬਾਰੇ ਗੱਲ ਨਹੀਂ ਕਰਦੇ, ਇਹ ਹੋਰ ਹੀ ਗੱਲਾਂ ਪਾਸੇ ਤੁਰੇ ਹੋਏ ਆ। ਇਹਨੂੰ ਕਹੋ, ਭਗਵੰਤ ਮਾਨ, ਕੇਜਰੀਵਾਲ, ਸਿਸੋਦੀਆ ਜੀ, ਆ ਜਿਹੜੇ ਉੱਪਰ ਆ ਕੇ ਬੈਠੇ ਨਾ, ਇਹਨਾਂ ਨੂੰ ਭਜਾਉਣ ਦੀ ਗੱਲ ਕਰੋ, ਅਸੀਂ ਤੁਹਾਡੇ ਨਾਲ ਬੈਠਾਂਗੇ, ਤੁਹਾਡੇ ਨਾਲ ਮੂਹਰੇ ਆ ਕੇ ਜਿੱਥੇ ਮਰਜ਼ੀ ਕੋਈ ਸ਼ਹੀਦੀ ਦੇਣੀ ਪਏ, ਕੋਈ ਬਲੀਦਾਨ ਦੇਣਾ ਪਏ, ਇਹਨਾਂ ਨੂੰ ਬਾਹਰ ਭਜਾਉਣ ਵਾਸਤੇ ਸਾਡਾ ਸਾਥ ਦਿਓ, ਅਸੀਂ ਤੁਹਾਡੇ ਨਾਲ। ਜੈ ਹਿੰਦ। ਆ ਬਈ ਜੀ,
ਅੱਜ ਮੈਨੂੰ ਹੁਣੇ ਹੀ ਕਿਸੇ ਨੇ ਇੱਕ ਬਿਆਨ ਭੇਜਿਆ, ਬੀਜੇਪੀ ਦਾ ਲੀਡਰ ਗੇਜਾ ਰਾਮ ਜੀ ਆ ਕੋਈ, ਤੁਸੀਂ ਵੀ ਉਹਦਾ ਬਿਆਨ ਸਾਰਿਆਂ ਨੇ ਦੇਖਿਆ ਹੋਣਾ। ਉਹਦਾ ਬਿਆਨ ਬਹੁਤ ਘਟੀਆ, ਨਿੰਦਨਯੋਗ, ਬਚਕਾਨਾ ਔਰ ਬੀਜੇਪੀ ਦੀ ਉਹ ਸੋਚ ਜਿਹੜੀ ਪੰਜਾਬ ਵਿਰੋਧੀ ਸੋਚ ਹੈ, ਉਹਦਾ ਪ੍ਰਤੀਕ ਹੈ। ਗੇਜਾ ਰਾਮ ਜੀ ਕੀ ਕਹਿੰਦੇ ਆ? ਉਹ ਕਹਿੰਦੇ ਜੀ, ਜੇ ਤੁਹਾਨੂੰ ਮੋਦੀ ਚੰਗਾ ਨਹੀਂ ਲੱਗਦਾ ਤੇ ਤੁਸੀਂ ਉਹਦੇ ਕੋਲ 2-2 ਹਜ਼ਾਰ ਰੁਪਇਆ ਕਿਉਂ ਲੈ ਰਹੇ ਹੋ? ਗੇਜਾ ਰਾਮ ਜੀ ਕਹਿੰਦੇ ਆ ਜੀ, ਤੁਸੀਂ ਮਨਰੇਗਾ ਦੇ ਪੈਸੇ ਕਿਉਂ ਲੈ ਰਹੇ ਹੋ? ਤੁਸੀਂ ਬਾਕੀ ਜਿਹੜੀਆਂ ਸਕੀਮਾਂ ਨੇ ਉਹ ਪੈਸਾ ਕਿਉਂ ਲੈ ਰਹੇ ਹੋ? ਉਹ ਪੈਸਾ ਕਹਿੰਦੇ ਵਾਪਸ ਮੋੜੋ। ਗੇਜਾ ਰਾਮ ਜੀ, ਬਸ ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ, ਇਹ ਜਿਹੜਾ ਪੰਜਾਬ ਹੈ, ਇਹ ਜਿਹੜਾ ਦੇਸ਼ ਹੈ, ਇਹ ਸਰ ਮੋਦੀ ਦੇ ਬਾਪ ਦਾ ਨਹੀਂ ਹੈ, ਇਹ ਭਾਰਤ ਦੇ ਲੋਕਾਂ ਦਾ ਹੈ ਸਰ। ਇਹ ਜਿਹੜਾ ਤੁਸੀਂ ਪੈਸਾ ਪੰਜਾਬ ਦੇ ਕਿਸਾਨਾਂ ਨੂੰ ਦੇ ਰਹੇ ਹੋ, ਪੰਜਾਬ ਜਿਹੜਾ ਵੱਡੀ ਪੱਧਰ ਦੇ ਉੱਤੇ ਆਪਣੀ GST ਦਿੰਦਾ, ਹਰ ਤਰ੍ਹਾਂ ਦਾ ਟੈਕਸ ਦਿੰਦਾ, ਉਹਦੇ ਚੋਂ ਸਾਨੂੰ ਪੈਸਾ ਵਾਪਸ ਆਉਂਦਾ। ਤੁਸੀਂ ਉਹ ਵੀ ਕਹਿ ਦਿਓ ਵਾਪਸ ਮੋੜ ਦਿਓ। ਕੀ ਦੇ ਦਿਓ ਸਾਨੂੰ? 2000 ਰੁਪਈਆ ਬਹੁਤ ਜ਼ਿਆਦਾ। ਕਿੰਨਾ ਨੁਕਸਾਨ ਹੋਇਆ ਹੁਣੇ ਹੜ੍ਹਾਂ ਦੇ ਵਿੱਚ, ਕੀ ਦਿੱਤਾ ਤੁਸੀਂ? ਤੁਸੀਂ ਸਰ 1600 ਕਰੋੜ ਰੁਪਈਆ ਅਨਾਉਂਸ ਕਰਕੇ ਉਹ ਵੀ ਨਹੀਂ ਦਿੱਤਾ। ਸਾਡਾ 800 ਕਰੋੜ ਰੁਪਈਆ RDF ਦਾ ਉਹ ਨਹੀਂ ਦਿੱਤਾ। ਸਾਡੇ ਕੋਲ ਯੂਨੀਵਰਸਿਟੀ ਤੁਸੀਂ ਖੋਹਣਾ ਚਾਹੁੰਦੇ ਹੋ, ਸਾਡੇ ਕੋਲ ਪਾਣੀ ਤੁਸੀਂ ਖੋਹਣਾ ਚਾਹੁੰਦੇ ਹੋ। ਸਰ, ਕੀ ਚਾਹੁੰਦੇ ਹੋ ਤੁਸੀਂ? ਤੁਹਾਡਾ ਬਿਆਨ ਬਹੁਤ ਹੀ ਨਿਹਾਇਤ ਘਟੀਆ ਬਿਆਨ ਹੈ, ਤੁਹਾਡੀ ਸੋਚ ਘਟੀਆ, ਔਰ ਇਹ ਸੋਚ ਦਾ ਤੁਹਾਡਾ ਇਹ ਬਿਆਨ ਉਹ ਸੋਚ ਦਾ ਪ੍ਰਤੀਕ ਹੈ ਜਿਹੜੀ ਸੋਚ ਬੀਜੇਪੀ ਦੀ ਐਂਟੀ, ਜਿਹੜਾ ਕਹਿੰਦੇ ਮੋਦੀ ਪੰਜਾਬ ਵਿਰੋਧੀ। ਸਰ, 750 ਕਿਸਾਨ ਤੁਹਾਡੇ ਮੋਦੀ ਨੇ ਹੰਕਾਰ ਦੇ ਵਿੱਚ ਕਿਸਾਨ ਸ਼ਹੀਦ ਕੀਤਾ। 1.5 ਸਾਲ ਪੰਜਾਬ ਦੇ ਕਿਸਾਨ ਤੇ ਦੇਸ਼ ਦੇ ਕਿਸਾਨ ਦਿੱਲੀ ਦੀਆਂ ਸੜਕਾਂ ਤੇ ਬੈਠੇ ਨੇ ਔਰ ਮੋਦੀ ਜੀ ਨੇ 5 ਮਿੰਟ ਟਾਈਮ ਨਹੀਂ ਦਿੱਤਾ ਉਹਨਾਂ ਨੂੰ ਮਿਲਣ ਵਾਸਤੇ। 1.5 ਸਾਲ ਸਰ ਲੱਖਾਂ ਕਿਸਾਨ ਬੈਠੇ ਨੇ। ਇਹ ਆ ਹਾਲ ਤੁਹਾਡਾ, ਕਿੱਦਾਂ ਤੁਹਾਨੂੰ ਪੰਜਾਬ ਦੇ ਲੋਕ ਲਾਈਕ ਕਰਨਗੇ? ਪਰ ਜਿਹੜਾ ਪੈਸਾ ਉਹ ਸਾਡਾ ਪੈਸਾ ਸਰ, ਸਾਡੀ GST ਦਾ ਪੈਸਾ ਹੈ, ਸਾਡੇ ਟੈਕਸਾਂ ਦਾ ਪੈਸਾ ਹੈ, ਉਹ ਤੁਹਾਡਾ ਪੈਸਾ ਨਹੀਂ ਹੈ। ਉਹ ਮੋਦੀ ਦੇ ਘਰੋਂ ਪੈਸਾ ਨਹੀਂ ਆਉਂਦਾ, ਉਹ ਬੀਜੇਪੀ ਦੇ ਦਫ਼ਤਰ ਚੋਂ ਪੈਸਾ ਨਹੀਂ ਆਉਂਦਾ, ਉਹ ਕੇਂਦਰ ਦੀਆਂ ਸਕੀਮਾਂ ਜਿੰਨਾ 'ਚ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ ਤਾਂ ਉਹੀ ਪੈਸਾ ਸਾਨੂੰ ਰਿਟਰਨ ਆਉਂਦਾ। ਸੋ ਮੈਂ ਤੁਹਾਡੇ ਬਿਆਨ ਨੂੰ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਜਿਹੜਾ ਇਹਦੀ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਤੁਹਾਡਾ ਬਿਆਨ ਜਿਹੜਾ ਬਹੁਤ ਹੀ ਘਟੀਆ, ਨੀਵਾਂ ਔਰ ਬੀਜੇਪੀ ਦੀ ਪੰਜਾਬ ਵਿਰੋਧੀ ਸੋਚ ਜਿਹੜੀ ਹੈ ਉਹਦਾ ਇੱਕ ਪ੍ਰਤੀਕ ਹੈ। ਪੰਜਾਬ ਵਿਰੋਧੀ ਹੈ ਤੁਹਾਡਾ ਬਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।